ਭੇਜ ਕੇ ਗਏ ਨੇ ਪੰਜਾਹ ਲੱਖ ਨੰਬਰੇ। ਕੋਈ ਗੁਰਮੁਖ ਪੇੜੋ, ਉਹ ਵੀ ਸਾਨੂੰ ਮਾਇਆ ਗੁਰਮੁਖ ਪੇੜੋ ਤੇ ਨਵਾਜ ਕੇ ਗਿਆ, ਜਥੇ ਦਾ ਮਾਣ ਕਰਕੇ ਗਿਆ, ਤੇ ਦਿਲੋਂ ਧੰਨਵਾਦ, ਸਾਰੀ ਸੰਗਤ ਦੇ ਧੰਨਵਾਦ। ਗੁਣੀ ਲੋਕ ਲਿਖਦਾ ਨਾ, ਤਰਬਰ ਖਰਬਰ ਸੰਤ ਜਨ ਚੌਥਾ ਪਰਸੇ ਮੀਂਹ। ਤਰਬਰ ਕਿਹਨੂੰ ਕਿਹਾ? ਇਹ ਚੀਜ਼ਾਂ ਭਲੇ ਦੀ ਖਾਤਰ ਹੈ। ਤਰਬਰ ਕਿਹਨੂੰ ਕਿਹਾ? ਦਰਖਤ ਨੂੰ। ਉਹਨੂੰ ਵੱਢ ਲਓ, ਮਚਾ ਲਓ, ਮਚਾ ਕੇ ਲੰਗਰ ਬਣਾਓ, ਸੰਗਤ ਨੂੰ ਛਕਾ ਦਿਓ, ਭਲਾ। ਖਰਬਰ ਤਲਾਅ, ਜਿਵੇਂ ਤਲਾਈ ਹੈ, ਇਹ ਇਸ਼ਨਾਨ ਕਰ ਲਓ, ਸਰੀਰ ਸੰਚੇਤਨ ਹੋ ਜਾਂਦਾ ਹੈ, ਜਿਹੜਾ ਕੋਈ ਦੁੱਖ ਤਕਲੀਫ ਹੁੰਦਾ ਦੂਰ ਹੋ ਜਾਂਦਾ। ਤਰਬਰ ਖਰਬਰ ਸੰਤ ਜਨ, ਜਿਵੇਂ ਸੰਤ ਬਾਬਾ ਹਰਨਾਮਦਾਸ ਜੀ ਹੋਏ, ਜਿਨ੍ਹਾਂ ਦੀ ਬਰਸੀ ਮਨਾ ਰਹੇ ਹਾਂ ਆਪਾਂ, ਇਹ ਔਤਰਿਆਂ ਨੂੰ ਪੁੱਤ ਦੇ ਦਿੰਦਾ, ਦੁੱਧ ਵਾਲਿਆਂ ਨੂੰ ਦੁੱਧ, ਦੁਖੀਆਂ ਦੇ ਦੁੱਖ ਕੱਟ ਦਿੰਦਾ ਹੈ, ਇਹ ਵੀ ਭਲੇ ਦੀ ਖਾਤਰ। ਤਰਬਰ ਖਰਬਰ ਸੰਤ ਜਨ ਚੌਥਾ ਵਰਸੇ ਮੀਂਹ। ਜਿਹੜੀ ਵਰਖਾ ਪੈਂਦੀ ਹੈ, ਮੀਂਹ ਪੈਂਦਾ, ਜਿਹੜਾ ਗੰਦ ਮੰਦ ਹੁੰਦਾ ਹੈ, ਰੂੜੀਆਂ ਤੇ ਪੈਣ ਲੱਗਦੇ ਉਹਨਾਂ ਨੂੰ ਸਾਫ਼ ਕਰ ਦਿੰਦਾ, ਸਫਾਈ ਕਰ ਦਿੰਦਾ, ਇਹ ਵੀ ਭਲੇ ਦੀ ਖਾਤਰ। ਭਲਾ ਭਲਾਈ ਨਾ ਤਜੇ ਬੁਰੀ ਬੁੱਧ ਨਾ ਦੇਹ। ਕਹਿੰਦੇ ਗਿਰ ਗਿਰ ਮੇ ਮਾਣਕ ਨਾਹੀ, ਗਜ ਗਜ ਮੋਤੀ ਨਾਹੀ, ਚੰਦਨ ਤਰੁ ਬਨ ਬਨ ਨਾਹੀ, ਸੰਤ ਨ ਪਰਹੁ ਫਰਮਾਹੇ। ਗਿਰਨਾ ਕੋਈ ਪਹਾੜ ਦਾ, ਹਰੇਕ ਪਹਾੜ ਦੇ ਵਿੱਚ ਮੋਤੀ ਨਹੀਂ ਪੈਦਾ ਹੁੰਦੇ। ਗਿਰ ਗਿਰ ਮੈਂ ਮਾਣਕ ਨਹੀਂ, ਬਣ ਬਣ, ਹਾਂ ਗੁਰਮੁਖ ਪੇੜੋ ਹਰੇਕ ਬਣ ਜਾ ਚੰਦਨ ਦਾ ਦਰਖਤ ਹੈ, ਹਰੇਕ ਪਹਾੜ 'ਚ ਨਹੀਂ ਹੁੰਦਾ। ਗਿਰ ਗਿਰ ਮੈਂ ਮਾਣਕ ਨਹੀਂ, ਹਾਂ ਸੰਤ ਨਾ ਪਰ ਫਰਮਾਹੇ। ਜੇ ਸੰਤ ਆ, ਹਰੇਕ ਨਗਰ ਦੇ ਵਿੱਚ ਪੈਦਾ ਨਹੀਂ ਹੁੰਦੇ, ਇਹ ਭਲੇ ਦੀ ਖਾਤਰ ਆ। ਲਓ ਧੰਨਵਾਦ ਕਰਦੇ ਆਂ। ਇੱਕ ਵਾਰੀ ਸਾਡੇ ਜਥੇ ਨੂੰ ਪਿਆਰ ਦਿਓ, ਬੋਲਣ ਦੀ ਪ੍ਰਵਾਨਗੀ ਬਖਸ਼ੋ। ਅਸੀਂ ਕੋਈ ਇਤਿਹਾਸ ਦੇ ਵਿੱਚ ਲੜੀਵਾਰ ਸਾਨੂੰ ਘੰਟਾ ਕੁ ਸਮਾਂ ਪ੍ਰਾਪਤ ਹੋਇਆ। ਪਿਆਰ ਨਾਲ ਗੱਜ ਕੇ ਆਖੋ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਘੜੀ ਸੁਲੱਖਣੀ ਸਮਾਂ ਸੁਭਾਗਾ ਭਾਗ ਨਾਲ ਹੱਥ ਹੁੰਦਾ। ਸਾਲ ਬਾਅਦ ਆਪਾਂ ਨੂੰ ਬਰਸੀ ਦੇ ਮਨਾਉਣ ਦਾ ਦਿਨ ਮੌਕਾ ਮਿਲਦਾ ਹੈ। ਆਪਾਂ ਲੰਗਰ ਛਕਾਉਂਦੇ ਹਾਂ, ਸੰਗਤ ਨੂੰ ਜੁੱਤੀਆਂ ਝਾੜਦੇ ਹਾਂ, ਝਾੜੂ ਦੀ ਸੇਵਾ ਕਰਦੇ ਹਾਂ। ਸਾਡੇ ਵੀਰ ਸਤਿਕਾਰ ਕਰਕੇ ਗਏ ਨੇ ਦਸ ਰੁਪਏ ਤੱਕ ਨੂੰ ਧੰਨਵਾਦ। ਲੋ ਦੁਨੀਆ ਦੇ ਉੱਤੇ ਤਿੰਨ ਬੰਦਿਆਂ ਦਾ ਨਾਮ ਹੈ। ਕਹਿੰਦੇ ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ। ਜਨਨੀ ਜਣੈ ਤੋ ਭਗਤ ਜਨ ਕਿਆ ਦਾਤਾ ਕਿਆ ਸੂਰ, ਨਹੀਂ ਤਾਂ ਜਨਨੀ ਬਾਂਝ ਰਹੈ ਕਹਾਂ ਕਮਾਵੇ ਨੂਰ। ਕਹਿੰਦੇ ਮਾਤਾ ਜਨਮ ਦੇਵੇ ਜਾਂ ਕੋਈ ਭਗਤ ਹੋਵੇ ਜਾਂ ਕੋਈ ਸੂਰਮਾ ਹੋਵੇ।
ਜਾਂ ਕੋਈ ਦਾਨੀ ਹੋਵੇ, ਦਾਨੀਆਂ ਚੋਂ ਦਾਨੀ ਜੱਗ ਦਾ ਬਿਮਾਰ ਹੋਵੇ, ਜਿਹਨੇ ਸੀਸ ਦਾ ਦਾਨ ਦਿੱਤਾ। ਭਗਤਾਂ ਚੋਂ ਭਗਤ ਪ੍ਰਹਲਾਦ ਭਗਤ ਹੋਇਆ, ਤੱਤੇ ਥੰਮਾਂ ਨੂੰ ਜੱਫੀਆਂ ਪਾ ਲਈਆਂ, ਕੀੜੀ ਦਾ ਰੂਪ ਧਾਰ ਕੇ ਭਗਵਾਨ ਜਾਂਦਾ ਸੀ। ਹਾਂ, ਉਹ ਉਹ ਗੁਰਮੁਖ ਪਿਆਰੋ ਕਿ ਜਿਹੜਾ ਭਗਵਾਨ ਆ, ਭਗਵਾਨ ਦਾ ਇਹ ਅਨੇਕਾਂ ਰੂਪ ਹੈ। ਹਾਂ, ਹੁਣ ਤੱਤੇ ਥੰਮਾਂ ਨੂੰ ਜੱਫੀਆਂ ਪਾ ਲਈਆਂ। ਹਾਂ, ਉਸ ਮੌਕੇ ਉਹ ਜਿਹੇ ਭਗਤ, ਤੇ ਇਹ ਆਪਾਂ ਤੁਹਾਡੇ ਚਰਨਾਂ ਦੇ ਵਿੱਚ ਇਤਿਹਾਸ ਰੱਖਣ ਲੱਗੇ ਹਾਂ ਵੀ ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਾਂਦੇ ਆ। ਇਹ ਤਿੰਨ ਬੰਦਿਆਂ ਦਾ ਨਾਮ ਆ ਜੱਗ ਦੇ ਉੱਤੇ। ਲਓ, ਹਾਂ ਬਈ ਬੋਲ। ਅੱਛਾ, ਚਲੋ ਧੰਨਵਾਦ ਕਰਦੇ ਹਾਂ। ਇਤਿਹਾਸ ਤਾਂ ਬਹੁਤ ਨੇ, ਗੁਰੂ ਦੀ ਕਿਰਪਾ, ਸਹਾ ਬਾਬੇ ਹਰਨਾਮ ਦਾਸ ਦੀ ਕਿਰਪਾ। ਇੱਥੇ ਛੋਟੀ ਜਿਹੀ ਕੁਟੀਆ ਹੁੰਦੀ ਸੀ, ਉਹ ਮਾਲਕ ਹੈ, ਜਦੋਂ ਛੋਟੀ ਜਿਹੀ ਕੁਟੀਆ ਹੁੰਦੀ ਸੀ ਉਦੋਂ ਗੁਰਮੁਖ ਪਿਆਰੋ ਸਟੇਜ ਲਾਉਂਦੇ ਹੁੰਦੇ ਸੀ। ਪਿਆਰ ਦਾ ਦਿਓ ਸਬੂਤ, ਬਹੁਤ ਚਿਰ ਦੀ ਗੱਲ ਹੈ ਇਹ। ਹਾਂ, ਆ ਤਲਾਈ ਬਾਅਦ ਚ ਬਣਦੀ ਆ, ਲੰਗਰ ਗੁਰਮੁਖ ਪਿਆਰੋ ਹਾਲ ਬਾਅਦ ਚ ਬਣਦੇ ਆ, ਗੁਰਦੁਆਰਾ ਸਾਹਿਬ ਬਾਅਦ ਚ ਬਣਦਾ। ਤੇ ਗੁਰੂ ਦੀ ਕਿਰਪਾ ਆ, ਸੰਗਤ ਸੇਵਾ ਲੈਂਦੀ ਆ, ਬਾਬਾ ਹਰਨਾਮ ਦਾਸ ਸੇਵਾ ਲੈਂਦਾ ਤੇ ਗੁਰਮੁਖ ਪਿਆਰੋ ਸੇਵਾ ਕਰਵਾਉਂਦਾ ਵੀ ਹੈ ਤੇ ਭਲਾ ਵੀ ਕਰਦਾ। ਦਿਓ ਧਿਆਨ। ਉਹ ਤਿੰਨ ਬੰਦੇ ਕਿਹੜੇ ਕਿਹੜੇ ਨੇ? ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਾਂਦੇ ਨੇ। ਹੁਣ ਮੈਂ ਤੁਹਾਡੇ ਚਰਨਾਂ 'ਚ ਇੱਕ ਸੂਰਵੀਰ ਬਹਾਦਰ ਦੀ ਕਥਾ ਰੱਖਣ ਲੱਗਿਆ। ਅਣਖ ਹੈ ਯੋਧੇ।